ਧੰਨਵਾਦ ਜੀ। ਚਲੋ। ਉਪਰਾਲੇ ਕੀਤੇ ਜਾ ਰਹੇ ਨੇ ਖੇਡਾਂ ਨੂੰ ਲੈ ਕੇ?
ਇਹ ਸਵਰਗਵਾਸੀ ਸਰਦਾਰ ਚਰਨਜੀਤ ਸਿੰਘ ਗਿੱਲ, ਉਹਨਾਂ ਨੂੰ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸੋ ਨੌਜਵਾਨ ਸਾਥੀਆਂ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਟੂਰਨਾਮੈਂਟ ਹੈ ਜਿਹੜਾ ਉਹ ਕਰਾਇਆ ਜਾ ਰਿਹਾ। ਸੋ ਬਹੁਤ ਵੱਡਾ ਉਪਰਾਲਾ ਹੈ ਕਬੱਡੀ ਦਾ, ਜਿਹੜਾ ਇੱਕ ਨੌਜਵਾਨ ਸਾਥੀਆਂ ਨੂੰ ਇੱਕ ਨਸ਼ੇ ਤੋਂ ਬਚਾਉਣ ਦੇ ਲਈ ਇੱਕ ਬਹੁਤ ਜਿਹੜਾ ਵੱਡਾ ਉਪਰਾਲਾ ਇਹ ਸਾਰੇ ਸਾਥੀਆਂ ਨੇ ਕੀਤਾ। ਇਹਦੇ ਲਈ ਮੈਂ ਇਹਨਾਂ ਸੋ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਪਾਰਟੀਸਪੇਟ ਕਰੋ ਔਰ ਇਸ ਨੌਜਵਾਨ ਸਾਥੀਆਂ ਦਾ ਹੌਸਲਾ ਵਧਾਓ। ਚਾਰ ਮਾਰਚ ਨੂੰ ਕਰਾਇਆ ਜਾ ਰਿਹਾ ਜੀ। ਬਾਕੀ ਜਿਹੜੀਆਂ ਟੀਮਾਂ ਹੈਗੀਆਂ ਨੇ ਉਹਨਾਂ ਦੇ ਬਾਰੇ ਤੁਹਾਨੂੰ ਇਹਨਾਂ ਦੇ ਜਿਹੜੇ ਪ੍ਰਧਾਨ ਹੈਗੇ ਨੇ ਉਹ ਦੱਸ ਦੇਣਗੇ। ਆਲ ਉਹ ਆਲ ਜਿਹੜੀਆਂ ਅੱਠ ਟੀਮਾਂ ਹੈਗੀਆਂ ਓਪਨ ਦੀਆਂ ਵਿੱਚ ਜਿਹੜੀਆਂ ਖੇਡਣਗੀਆਂ ਜੀ, ਅਤੇ ਸਾਰੀਆਂ ਟੀਮਾਂ ਦਾ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਇਹ ਤੁਹਾਨੂੰ ਪੂਰੇ ਵਿਸਤਾਰ ਨਾਲ ਦੱਸਣਗੇ ਜੀ।
ਸਰਕਾਰ ਵੱਲੋਂ ਉਪਰਾਲੇ ਜਿਹੜੇ ਹੈਗੇ ਨੇ, ਸਰਕਾਰ ਵੱਲੋਂ ਕੀ ਕੀਤੇ ਨੇ?
ਇਹ ਸਰਕਾਰ ਵੱਲੋਂ ਸ਼ੁਰੂਆਤ ਹੋਈ ਹੈ ਜੀ, ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਔਰ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਸੋ ਉਸੇ ਅਕੋਰਡਿੰਗ ਜਿਹੜੇ ਯੂਥ ਹੈਗਾ ਸਾਰਾ ਚੱਲ ਰਿਹਾ ਜੀ। ਸੋ ਬਹੁਤ ਵੱਡਾ ਉਪਰਾਲਾ ਹੈਗਾ, ਇੱਦਾਂ ਦੇ ਉਪਰਾਲੇ ਜਿਹੜੇ ਸਾਰੇ ਆਪਾਂ ਨੂੰ ਰਲ ਮਿਲ ਕੇ ਹਮੇਸ਼ਾ ਕਰਨੇ ਚਾਹੀਦੇ ਨੇ।
ਨੌਜਵਾਨਾਂ ਨੂੰ ਅਪੀਲ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ?
ਇੱਕੋ ਹੀ ਅਪੀਲ ਹੈਗੀ ਹੈ ਕਿ ਚੰਗੇ ਪਾਸੇ ਆਪਾਂ ਲੱਗੀਏ, ਸਾਡਾ ਸਰੀਰ ਸਰੀਰ ਬਣੇ, ਸਾਡੀ ਸਿਹਤ ਬਣੇ। ਔਰ ਸਪੋਰਟਸ ਦੇ ਵਿੱਚ ਬਹੁਤ ਸਾਰੇ ਮੁੰਡੇ ਹੈਗੇ ਨੇ ਜਿਹੜੇ ਅੱਜ ਡੀ ਐਸ ਪੀ ਭਰਤੀ ਹੋ ਰਹੇ ਨੇ ਔਰ ਡੀ ਐਸ ਪੀ ਤੋਂ ਲੈ ਕੇ ਕਿੱਥੋਂ ਤੱਕ ਪਹੁੰਚਦੇ ਨੇ। ਸੋ ਇਹੀ ਮੈਸੇਜ ਹੈਗਾ ਕਿ ਆਪਾਂ ਨਸ਼ੇ ਤੋਂ ਬਚੀਏ ਔਰ ਖੇਡ ਨੂੰ ਪਿਆਰ ਕਰੀਏ।
ਆਪਣਾ ਸਰਦਾਰ ਸਵਰਗਵਾਸੀ ਚਰਨਜੀਤ ਸਿੰਘ ਗਿੱਲ ਦੀ ਯਾਦ ਦੇ ਵਿੱਚ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ, ਆਏ ਸਾਲ ਕਰਾਉਂਦੇ। ਚੌਥਾ ਟੂਰਨਾਮੈਂਟ ਹੈ ਜੀ ਇਹ ਆਪਣਾ ਜੀ। ਅੱਠ ਆਲ ਓਪਨ ਦੀਆਂ ਸੱਦੀਆਂ ਹੋਈਆਂ ਟੀਮਾਂ ਨੇ ਜਿਨ੍ਹਾਂ ਵਿਚਕਾਰ ਖੇਡ ਮੈਚ ਹੋਣਗੇ ਜੀ। ਸਟਾਰ ਸਪੋਰਟਸ ਕਲੱਬ ਵੱਲੋਂ ਕਰਾਇਆ ਜਾ ਰਿਹਾ ਜੀ।
ਕਿੱਥੇ ਹੋ ਰਿਹਾ ਟੂਰਨਾਮੈਂਟ?
ਇਹ ਗਿਆਰਾਂ ਕਿੱਲਿਆਂ ਦੀ ਮੰਡੀ 'ਚ ਹੋਣਾ।
ਕਿੰਨੀ ਤਰੀਕ ਨੂੰ?
ਚਾਰ ਮਾਰਚ ਜੀ।
ਗੋਲਡਨ ਸਟਾਰ ਸਪੋਰਟਸ ਕਲੱਬ ਵੱਲੋਂ ਹਰ ਸਾਲ ਹਰ ਸਾਲ ਦੀ ਤਰ੍ਹਾਂ ਜੀ ਇਸ ਇਸ ਸਾਲ ਚਾਰ ਮਾਰਚ ਨੂੰ ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ। ਇਹਦੇ 'ਚ ਆਲ ਓਪਨ ਦੀਆਂ ਅੱਠ ਟੀਮਾਂ, ਅੱਠ ਬੁਲਾਈਆਂ ਹੋਈਆਂ ਟੀਮਾਂ ਖੇਡਣਗੀਆਂ। ਸਵਾ ਲੱਖ ਰੁਪਇਆ ਫਸਟ ਪ੍ਰਾਈਜ਼ ਹੈ ਜੀ ਇਹਦਾ। ਬੈਸਟ ਰੇਡਰ ਤੇ ਜਾਫੀ ਨੂੰ ਲੱਖ ਲੱਖ ਰੁਪਇਆ ਪ੍ਰਾਈਜ਼ ਹੈ ਜੀ।
ਇਹ ਜਿਹੜਾ ਗੋਲਡਨ ਸਟਾਰ ਸਪੋਰਟਸ ਕਲੱਬ ਹੈ ਅਤੇ ਇਹਦੇ ਵੱਲੋਂ ਜੀ ਆਏ ਸਾਲ ਟੂਰਨਾਮੈਂਟ ਕਰਾਇਆ ਜਾਂਦਾ। ਇਹ ਇਸ ਵਾਰ ਇਹਨਾਂ ਦਾ ਚੌਥਾ ਕਬੱਡੀ ਕੱਪ ਹੈ ਜਿਹੜਾ ਪਾਤੜਾਂ ਦੇ ਵਿੱਚ ਅਸੀਂ ਕਰਾ ਰਹੇ ਹਾਂ ਸਾਰੇ ਰਲ ਕੇ। ਅਤੇ ਨਸ਼ੇ ਦੇ ਖਿਲਾਫ ਜਿਹੜਾ ਵੀ ਇਹ ਜਿਹੜਾ ਆਪਣੇ ਸਪੋਰਟਸ ਕਲੱਬ ਹੈ, ਇਹ ਨਸ਼ੇ ਦੇ ਖਿਲਾਫ ਸ਼ੁਰੂ ਤੋਂ ਹੀ ਰਿਹਾ ਜੀ, ਸਹਿਯੋਗ ਕਰਦਾ ਰਿਹਾ ਕਿ ਵੀ ਲੋਕ ਨੌਜਵਾਨੀ ਨੂੰ ਨਸ਼ੇ ਤੋਂ ਹਟਾਇਆ ਜਾਵੇ ਅਤੇ ਸਿੱਧੇ ਰਾਹ ਲਾਇਆ ਜਾਵੇ ਅਤੇ ਸਪੋਰਟਸ ਨੂੰ ਅੱਗੇ ਵਧਾ ਕੀਤਾ ਜਾਵੇ। ਅਤੇ ਜਿਹੜਾ ਇਹ ਕਬੱਡੀ ਕੱਪ ਹੈ ਜੀ, ਇਸ ਵਾਰ ਇਹਦੇ ਚਾਰ ਮਾਰਚ ਨੂੰ ਇੱਥੇ ਮੈਚ ਹੋਣੇ ਨੇ ਅਤੇ ਜਿਹਦੇ ਵਿੱਚ ਓਪਨ ਦੀਆਂ ਅੱਠ ਟੀਮਾਂ ਜਿਹੜੀਆਂ ਉਹ ਸੱਦੀਆਂ ਜਾਣੀਆਂ ਨੇ ਜੀ। ਅਤੇ ਇਹ ਚਰਨਜੀਤ ਸਿੰਘ ਗਿੱਲ ਸਾਹਿਬ ਅਤੇ ਸਾਡਾ ਭਰਾ ਯਾਦ ਗਿੱਲ, ਉਹਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ। ਅਤੇ ਇਹ ਇੱਕ ਰੋਜ਼ਾ ਮੈਚ ਹੋਣੇ ਨੇ, ਜਿਹਦੇ ਵਿੱਚ ਸਵੇਰੇ ਸਵੇਰ ਦੇ ਟਾਈਮ ਪਝੱਤਰ ਕਿੱਲੋ ਦੇ ਅਤੇ ਸ਼ਾਮ ਦੇ ਟਾਈਮ ਓਪਨ ਦੀਆਂ ਜਿਹੜੀਆਂ ਅੱਠ ਟੀਮਾਂ ਨੇ ਜੀ ਵੀ ਉਹ ਆਪਣੇ ਮੈਚ ਖੇਡਣਗੇ ਜੀ। ਵਿੱਚ ਜੀ ਮੁੱਖ ਮਹਿਮਾਨ ਦੇ ਤੌਰ 'ਤੇ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਐਮ ਐਲ ਏ ਸਾਹਿਬ, ਅਸੀਂ ਉਹਨਾਂ ਨੂੰ ਅੱਜ ਇਨਵਾਈਟ ਕਰਨ ਆਏ ਹਾਂ ਅਤੇ ਇਹ ਉੱਥੇ ਸਾਡੇ ਮੁੱਖ ਮਹਿਮਾਨ ਦੇ ਤੌਰ 'ਤੇ ਪਹੁੰਚਣਗੇ ਜੀ।